ਲੋਕਾਂ ਦੇ ਵਿੱਚ ਜਿਸ ਤਰ੍ਹਾਂ ਪੋਲਿਟਿਕਸ ਦਾ ਮਜ਼ਾਕ ਬਣਨਾ ਸ਼ੁਰੂ ਹੋ ਗਿਆ, ਇਹ ਉੱਪਰੋਂ ਗੱਲ ਸ਼ੁਰੂ ਹੋਈ। ਪ੍ਰਧਾਨ ਮੰਤਰੀ ਜੀ ਨੇ 545 ਮੈਂਬਰ ਪਾਰਲੀਮੈਂਟਾਂ ਨੂੰ ਕਿਹਾ ਕਿ ਇੱਕ ਇੱਕ ਪਿੰਡ ਅਡਾਪਟ ਕਰ ਲਓ 5 ਸਾਲ ਲਈ, ਕਿਉਂਕਿ ਤੁਹਾਡੇ ਕੋਲ 2 ਕਰੋੜ ਉਸ ਵੇਲੇ ਆਂਦਾ ਸੀ, 5 ਕਰੋੜ ਹੋ ਗਿਆ ਬਾਅਦ ਦੇ ਵਿੱਚ। ਤੁਸੀਂ ਇਸ ਪਿੰਡ ਨੂੰ ਅਡਾਪਟ ਕਰੋ। ਮੈਂ ਹੈਰਾਨ ਆ ਦੇਖ ਕੇ, ਜਦੋਂ ਡਾਟਾ ਵੇਖਿਆ, ਅੱਧੇ ਤੋਂ ਵੱਧ ਮੈਂਬਰ ਪਾਰਲੀਮੈਂਟ ਸਾਹਿਬਾਨ ਨੇ ਉਹਨਾਂ ਪਿੰਡਾਂ 'ਚ ਜਾਣਾ ਮੁਨਾਸਿਬ ਹੀ ਨਹੀਂ ਸਮਝਿਆ ਕਿ ਇੱਕ ਵਾਰ ਤੇ ਵੇਖ ਆਓ, ਤੁਹਾਡੇ ਹਲਕੇ ਦੇ ਹੀ ਪਿੰਡ ਹੈਗੇ ਨੇ। ਉਹਦੇ ਨਾਲ ਫਿਰ ਜਿਹੜੀ ਜੱਗ ਹਸਾਈ ਹੋ ਗਈ ਵੀ ਇਹ ਤੇ ਸਿਰਫ ਐਲਾਨ ਹੀ ਰਹਿ ਗਏ ਨੇ। ਉਹਨਾਂ ਨੂੰ ਜਿਹੜੀ ਪੋਲੀਟੀਕਲ ਐਗਜ਼ੈਕਟਿਵ ਦੀ ਜਿਹੜੀ ਬੇਭਰੋਸਗੀ ਵੱਧ ਰਹੀ ਹੈ, ਉਹਦੇ ਨਾਲ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਐਵੇਂ ਬਲੇਮ ਕਰਦੇ ਹੋ ਬਿਊਰੋਕ੍ਰੇਸੀ ਨੂੰ, ਐਵੇਂ ਬਲੇਮ ਕਰਦੇ ਹੋ ਅਫਸਰਸ਼ਾਹੀ ਨੂੰ। ਅਫਸਰਸ਼ਾਹੀ ਬਣਾਈ ਇਸ ਲਈ ਗਈ ਸੀ ਕਿ ਪੋਲੀਟੀਕਲ ਐਗਜ਼ੈਕਟਿਵ ਨੂੰ ਸਪੋਰਟ ਕਰਨ ਲਈ, ਉਹਨਾਂ ਦੀ ਜੋ ਦਿਸ਼ਾ ਦਿਖਾਈ ਗਈ ਹੈ ਉਸ ਦਿਸ਼ਾ ਨੂੰ ਪੁਰ ਕਰਨ ਲਈ। ਹੁਣ ਹੋ ਇਹ ਰਿਹਾ, ਜਦੋਂ ਉੱਪਰ ਠੀਕ ਤਰ੍ਹਾਂ ਦੀ ਡਾਇਰੈਕਸ਼ਨ ਨਹੀਂ ਮਿਲ ਰਹੀ ਤੇ ਹਾਲਾਤ ਤੁਹਾਡੇ ਸਾਹਮਣੇ ਆ ਰਹੇ ਨੇ।
ਤੁਹਾਡਾ ਬਹੁਤ ਵਧੀਆ ਹੈ। ਜਦੋਂ ਸਿਆਸਤਦਾਨ ਡਾਇਰੈਕਸ਼ਨ ਨਹੀਂ ਦੇਣਗੇ ਤੇ ਫਿਰ ਆਪ ਮੁਹਾਰੇ ਹੋਊਗੀ ਅਫਸਰਸ਼ਾਹੀ ਲੌਬੀ ਜਿਹੜੀ।
ਤੁਹਾਡੇ ਸਾਹਮਣੇ ਆ। ਮੈਂ ਬਾਕੀ ਸਟੇਟਾਂ ਦੀ ਗੱਲ ਤਾਂ ਕਰ ਰਿਹਾ ਕਿ ਫਿਰ ਤੁਰ ਕੇ ਵੇਖਿਆ। ਜੀ। ਉਹ ਅੰਗਰੇਜ਼ੀ 'ਚ ਕਹਿੰਦੇ ਨੇ ਬੀਨ there, done that. ਉਹ ਸਭ ਹਾਲਾਤ ਵੇਖੇ ਨੇ।